ਜਿਹੜਾ ਕਹਿੰਦੇ ਵੀ ਡੇਢ ਸਾਲ ਦਾ ਟੀਕਾ ਲੱਗਦਾ ਹੁੰਦਾ ਜਿਹੜਾ ਜੁਝਾਰ ਦੇ, ਉਹ ਲੱਗਣਾ ਗਾ ਬੱਟੇ।
ਨਹੀਂ, ਫਿਰ ਤੁਸੀਂ ਉਹੀ ਕਹਿ ਦੋ ਮੇਰਾ ਉਹ ਆਟਾ ਖਾਣ ਨੂੰ ਜੀ ਕਰਦਾ, ਝੂਠ ਕਿਉਂ ਬੋਲਦੇ ਹੋ, ਮੈਨੂੰ ਡਾਕਟਰ ਨੇ ਕਿਹਾ।
ਤਾਂ ਮਨਪ੍ਰੀਤ ਦਾ ਤਿਆਰ ਹੋਇਆ ਨਾ ਹੋਇਆ ਦਾ ਕੋਈ ਫਾਇਦਾ ਨਹੀਂ, ਜਲੂਸ ਕੱਢ ਦਿੰਦਾ ਇਹ।
ਕੋਈ ਫਾਇਦਾ ਨਹੀਂ, ਇਹਨੇ ਮੇਰਾ ਜਲੂਸ ਕੱਢ ਦਿੰਦਾ। ਰਿੱਕੀ ਦਾ ਕੇਕ ਪਤਾ ਕਾਹਦਾ ਕੱਟਣਾ ਵੀ ਇਹ ਕੱਟ ਗਈ ਆਪਣੇ ਨਾਲ।
ਹੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਭਾਈ ਤੁਹਾਡਾ ਆਪਣੇ YouTube channel Mister and Missus Sibia Couple. ਤੇ ਅੱਜ ਹੋ ਗਏ ਆਪਾਂ ਬਹੁਤ ਲੇਟ ਬਾਈ ਉੱਠਣ ਦੇ ਵਿੱਚ, ਵੱਜ ਗਿਆ ਸਾਢੇ ਅੱਠ, ਕਿਉਂਕਿ ਰਾਤ ਨਾ ਜੁਝਾਰ ਥੋੜਾ ਜਿਹਾ ਲੇਟ ਸੁੱਤਾ ਸੀਗਾ, ਉਹਦੇ ਕਰਕੇ, ਤੇ ਇੱਕ ਵਿੱਚ ਦੀ ਲਾਈਟ ਚਲੀ ਗਈ ਸੀ ਤਾਂ ਵੀ ਡਿਸਟਰਬੈਂਸ ਜੀ ਹੋ ਗਈ ਇਸ ਕਰਕੇ। ਬਟ ਫੇਰ ਵੀ ਜ਼ਿਆਦਾ ਲੇਟ ਨਹੀਂ ਹੋਏ, ਅੱਧਾ ਕੁ ਘੰਟੇ ਲੇਟ ਹੋਏ ਸੀਗੇ। ਕੰਮ ਨਿਬੇੜ ਲਾਂਗੇ ਕਿਉਂਕਿ ਅੱਜ ਧੋਣ ਵਾਲੇ ਕੱਪੜੇ ਆ ਜਿਹੜੇ ਉਹ ਘੱਟ ਨੇ। ਅੱਜ ਆਪਣਾ ਦੂਸਰਾ ਕੰਮ ਹੀ ਆ, ਠੀਕ ਆ, ਕੱਪੜਾ ਲੀੜਾ ਅੱਜ ਘੱਟ ਆ ਆਪਣਾ ਧੋਣ ਵਾਲਾ, ਤਾਂ ਆਪਾਂ ਉਸ ਹਿਸਾਬ ਨਾਲ ਆਪਦਾ ਜਲਦੀ ਤੋਂ ਜਲਦੀ ਜਿਹੜਾ ਕੰਮ ਆ ਉਹ ਨਿਬੇੜ ਲੈਂਦੇ ਹਾਂ। ਮੈਂ ਵੇਟ ਕਰੀ ਜਾਂਦੀ ਹਾਂ ਰਿੱਕੀ ਦੀ ਵੀ ਜੇ ਆ ਜਾਣ ਤਾਂ ਉਹਨਾਂ ਨੂੰ ਚਾਹ ਪਾਣੀ ਫੜਾ ਕੇ ਉਹ ਆਪਦਾ ਕੰਮ ਕਰ ਲੈਣਗੇ ਤੇ ਆਪਾਂ ਆਪਦਾ ਕੰਮ ਕਰ ਲਾਂਗੇ। ਰਾਤ ਹਨੇਰੀ ਬਹੁਤ ਆਈ ਸੀ, ਤੁਸੀਂ ਵੀ ਦੱਸੋ ਕਿੱਥੇ ਕਿੱਥੇ ਆਈ ਹੈ ਹਨੇਰੀ? ਬਹੁਤ ਹਨੇਰੀ ਸੀਗੀ, ਸਾਡੇ ਤਾਂ ਆਪ ਸਾਰਾ ਰੇਤਾ ਚੜਿਆ ਪਿਆ। ਪਹਿਲਾਂ ਡਸਟਿੰਗ ਕਰਦੇ ਹਾਂ ਚੰਗੇ ਤਰੀਕੇ ਨਾਲ, ਫਿਰ ਕਿਤੇ ਜਾ ਕੇ ਝਾੜੂ ਪੋਚਾ ਕਰਾਂਗੇ। ਚਲੋ ਤੁਸੀਂ ਵੀ ਕਰ ਲਓ ਬਈ, ਮੈਂ ਵੀ ਕਰਦੀ ਹਾਂ।
ਹਾਂਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਟਾਈਮ ਵੱਜ ਚੁੱਕਿਆ ਸਾਢੇ ਸੱਤ ਅੱਠ। ਅੱਜ ਅਸੀਂ ਥੋੜ੍ਹਾ ਉੱਠਣ 'ਚ ਲੇਟ ਹੋ ਗਏ ਸੀਗੇ ਕਿਉਂਕਿ
ਰਾਤ ਲੇਟ ਸੀਗੇ ਨਾ ਤਾਂ ਕਰਕੇ।
ਜੁਝਾਰ ਨੇ ਰਾਤ ਤੰਗ ਕਰਿਆ ਥੋੜ੍ਹਾ ਜਿਹਾ, ਠੀਕ ਹੈ।
ਹਨੇਰੀ ਦੇਖ ਲਓ ਅੱਜ ਕਿੰਨੀ ਆਈ ਆ,
ਤੇ ਹਨੇਰੀ ਨੇ ਬਹੁਤ ਬੁਰਾ ਹਾਲ ਕਰ ਰੱਖਿਆ ਸਾਰੇ ਕਿਤੇ ਹਨੇਰੀ ਤਾਂ। ਤੇ ਜੀ ਤੜਕੀ ਤੜਕੇ ਇੱਕ ਹੋਰ ਖਬਰ ਮਿਲੀ ਸਾਨੂੰ ਵੀ ਜੁਝਾਰ ਜਿਹੜਾ ਕਹਿੰਦੇ ਵੀ ਡੇਢ ਸਾਲ ਦਾ ਟੀਕਾ ਲੱਗਦਾ ਹੁੰਦਾ ਜਿਹੜਾ ਜੁਝਾਰ ਦੇ, ਉਹ ਲੱਗਣਾ ਗਾ।
ਬਾਹਲੀ ਭੈੜੀ ਹਨੇਰੀ ਸੀ ਭਾਈ।
ਬਟੇ ਬਟੇ ਡੇਢ ਸਾਲ ਦਾ ਤਾਂ ਹਜੇ ਹੋਇਆ ਨਹੀਂ।
ਹਜੇ ਹੋਇਆ ਤਾਂ ਹੈ ਨਹੀਂ ਡੇਢ ਸਾਲ ਦਾ,
ਮੈਂ ਉਹੀ ਪੁੱਛ ਕੇ ਆਉਣਾ ਹੁਣ, ਜਾ ਕੇ ਆਉਣਾ ਮਾੜਾ ਜਿਹਾ, ਉਹਨਾਂ ਤੋਂ ਪਤਾ ਕਰਕੇ ਆਉਣਾ ਵੀ ਵੀ ਚੱਕਰ ਕੀ ਹੈ, ਕਿਉਂਕਿ ਇਹਦਾ ਸਾਰਾ ਹੀ ਟੀਕੇ ਲੇਟ ਚੱਲ ਰਹੇ ਨੇ, ਕਿਉਂਕਿ ਬਿਮਾਰ ਜ਼ਿਆਦਾ ਸੀ ਨਾ, ਤਾਂ ਕਰਕੇ ਫਿਰ ਉਦੋਂ ਲਵਾਉਂਦੇ ਨਹੀਂ ਹੁੰਦੇ ਸੀ ਜਦੋਂ ਬਿਮਾਰ ਹੁੰਦਾ ਸੀ।
ਦੂਜੇ ਟੀਕੇ ਵੀ ਲੇਟ ਹੀ ਲੱਗੇ ਸੀਗੇ ਉਹਦੇ। ਫਸਟ ਟਾਈਮ ਬਿਮਾਰ ਹੋ ਗਿਆ ਸੀ ਨਾ, ਬਰਥ ਟਾਈਮ ਬਿਮਾਰ ਕਰਕੇ ਇਹਦੇ ਫਿਰ ਸਾਰੇ ਟੀਕੇ ਜਿਹੜੇ ਉਹ ਲੇਟ ਹੀ ਲੱਗੇ ਸੀਗੇ।
ਹਾਂ ਹਾਂ, ਫਿਰ ਤਾਂ ਕਰਕੇ ਹੁਣ ਮੈਂ ਪੁੱਛ ਕੇ ਆਉਣਾ ਜਾ ਕੇ।
ਹਾਂਜੀ, ਉਹ ਕਾਰਡ ਲੈ ਜਾਓ ਨਾਲ, ਉਹਨਾਂ ਨੇ ਕਿਹਾ ਸੀ ਵੀ ਕਾਰਡ ਲੈ ਕੇ ਆਇਓ।
ਹਾਂ, ਚਲੋ ਮੈਂ ਪੁੱਛ ਕੇ ਆਉਣਾ ਵੀ ਕੀ ਸੀਨ ਹਨਾ, ਜਾ ਕੇ ਆਉਣਾ।
ਹੂੰ
ਸਾਡੇ ਪਿੰਡ ਭਾਈ ਟੀਕੇ ਲੱਗਦੇ, ਸਰਕਾਰੀ ਹਸਪਤਾਲ ਬਣਿਆ ਹੋਇਆ ਸਾਡੇ ਪਿੰਡ। ਲਓ ਵੀ ਜੁਝਾਰ ਦਾ ਆਪਾਂ ਪਤਾ ਕਰਿਆ ਮਨਪ੍ਰੀਤ,
ਹਾਂਜੀ,
ਉਹ ਕਹਿੰਦਾ ਭਾਈ ਅੰਦਰ ਡੈਡੀ ਹੋਈ ਲੜੀ ਜਾਂਦੇ ਵੀ ਅੱਜ ਬੁੱਧਵਾਰ ਆ ਕਿ ਵੀਰਵਾਰ ਹੈ।
ਉੱਥੇ ਆ ਕੇ ਵੀਰਾ ਦੇਖੋ ਪਹਿਲਾਂ ਬੁੱਧਵਾਰ ਆ ਰਿੱਕੀ, ਕੱਲ ਮੰਗਲ ਸੀਗਾ।
ਵੀਰਵਾਰ ਆ, ਵੀਰਵਾਰ ਆ, ਵੀਰ ਵੀਰਵਾਰ ਆ। ਤੇ ਉਹ ਕਹਿੰਦੇ ਵੀ ਭਾਈ ਸੋਲਾਂ ਤੋਂ ਲੈ ਕੇ ਚੌਵੀ ਮਹੀਨੇ ਦੇ ਵਿੱਚ ਲਾਉਣਾ।
ਹਾਂ
ਪਹਿਲਾਂ ਵਾਲੀ ਵੈਕਸੀਨ ਵੀ ਇਹਦੀ ਲੇਟ ਹੀ ਲੱਗੀ ਹੈ, ਵੀ ਤੁਹਾਡੀ ਮਰਜ਼ੀ ਹੈ, ਚਾਹੇ ਹੁਣ ਲਵਾ ਲਓ ਚਾਹੇ ਅਗਲੇ ਮਹੀਨੇ ਲਵਾ ਲਓ।
ਹਾਂ ਠੀਕ ਆ, ਬਸ ਸਹੀ ਹੈ।
ਠੀਕ ਹੈ ਨਾ, ਕਿਉਂਕਿ ਸੋਲਾਂ ਮਹੀਨੇ ਦਾ ਹੋ ਗਿਆ ਉਹ।
ਹਾਂ, ਮਤਲਬ ਇੱਕ ਸਾਲ ਚਾਰ ਮਹੀਨੇ ਦਾ ਹੋ ਗਿਆ।
ਹਾਂ,
ਹਜ਼ਾਰ ਪੁੱਛਦੇ ਨੇ ਨਾ ਕਿੰਨੇ ਟਾਈਮ ਦਾ ਹੋ ਗਿਆ।
ਇੱਕ ਸਾਲ ਤੇ ਚਾਰ ਮਹੀਨੇ ਦਾ ਹੋ ਗਿਆ।
ਤੇ ਤੁਸੀਂ ਕਹਿੰਦੇ ਨੇ ਵੀ ਕਾਰਟੂਨ ਕਿੰਨਾ ਦੇਖਦਾ ਹੋਊ, ਉਹ ਸਾਰਾ ਮਸਾ ਘੰਟਾ ਕੁ ਦੇਖਦਾ ਹੋਊਗਾ ਇੱਕ ਇੱਕ ਚੀਜ਼ ਹੋਰ ਮੈਂ ਤੁਹਾਨੂੰ ਉਹਦੀ ਦੱਸਦੀ ਆ।
ਸਾਰੇ ਦਿਨ ਚ। ਹਾਂ।
ਉਹ ਨਾ ਬਈ ਐ ਨਹੀਂ ਹੈਗਾ ਜੇ ਉਹਨੂੰ ਬਾਹਰ ਕੋਈ ਇੰਟਰਸਟ ਆ ਚੀਜ਼ ਦੇ ਵਿੱਚ। ਬਾਹਲੀ ਭੈੜੀ ਨੇਰੀ ਦੇ ਸਾਰਾ ਕੂੜਾ ਅੰਦਰ ਨੂੰ ਗਿਆ।
ਹੂੰ ਖੜ ਜਾ, ਮੈਂ ਗੇਟ ਬੰਦ ਕਰਕੇ ਆਉਣਾ, ਇੱਕ ਮਿੰਟ ਰੁਕ। ਮ- ਮਨਪ੍ਰੀਤ ਮਸਾਂ ਸੰਭਰ ਕੇ ਲਿਆਈ ਸੀ, ਗੇਟ ਖੁੱਲ ਗਿਆ, ਸਾਰੀ ਨੇਰੀ ਨਾਲ ਕੂੜਾ ਫੇਰ ਅੰਦਰ।
ਡਸਟਿੰਗ ਕਰਕੇ ਆਈ ਸੀ ਮੈਂ ਤਾਂ।
ਚੱਲ ਕੋਈ ਨਾ।
ਇਹ ਤੁਸੀਂ ਉਹਨਾਂ ਨੂੰ ਪੁੱਛੋ ਵਿਚਾਰੀਆਂ ਕੁੜੀਆਂ ਨੂੰ।
ਆ ਚੀਕੂ ਕੀ ਖਾਈ ਜਾਂਦਾ ਓਏ?
ਆ ਤਾਂ ਖਾਈ ਜਾਂਦਾ ਗਾ ਮਨਤਾਜ ਵਾਸਤੇ ਬਣਾਈ ਸੀ। ਮੰਮੀ ਨੂੰ ਕਹਿਣੀ ਹੈ ਸਾਰਾ ਕੰਮ ਛੱਡ ਕੇ ਪਹਿਲਾਂ ਵਿਹੜੇ ਦੇ ਪੈਪ ਲਾਓ, ਇਹ ਤਾਂ ਦੁਬਾਰੇ ਕੂੜਾ ਫੇਰ ਅੰਦਰ ਨੂੰ ਆਊ, ਹਨਾ?
ਚੱਲ ਨਵੇੜ ਫਿਰ ਨਹਾਉਣਾ ਮੈਂ ਵੀ ਯਾਰ।
ਮਾਰੋ।
ਅੱਛਾ, ਪੈਪ ਹੀ ਲਾ ਲਓ ਅੱਜ, ਦੇਖ ਤਾਂ ਲਓ ਕਿੰਨਾ ਗੰਦ ਪਿਆ ਪਿਆ ਮਨਪ੍ਰੀਤ।
ਉਹ ਫਿਰ ਆਏ ਆ ਵੀ ਆ ਪਿੱਛੇ ਨੂੰ ਨਾ ਵਗ ਜੇ ਉੱਡ ਕੇ, ਜਦੋਂ ਮੰਮੀ ਆਉਣਗੇ ਪੈਪ ਲੈ ਕੇ। ਵੈਸੇ ਤਾਂ ਮੰਮੀ ਲਈ ਤਾਂ ਇਹ ਬਹੁਤ ਖੁਸ਼ੀ ਦੀ ਗੱਲ ਆ।
ਹਾਂ, ਹੋਰ ਆ ਮੱਖੀਆਂ ਮੁੱਖੀਆਂ, ਕਿੰਨਾ ਬੁਰਾ ਹਾਲ ਤਾਂ ਹੋਇਆ ਪਿਆ।
ਮੰਮੀ ਤਾਂ ਮੌਕਾ ਭਾਲਦੇ ਹੁੰਦੇ ਪੈਪ ਲਾਉਣ।
ਰੇਤੀ ਰੇਤਾ ਹੋਇਆ ਪਿਆ ਚਾਰੇ ਪਾਸੇ।
ਹਨੇਰੀ ਵਾਲੀ ਆਈ ਸੀ ਰਾਤ।
ਮੰਮੀ ਦਾ ਮੌਕਾ ਭਾਲਦੀ ਏ ਪੈਪ ਲਾਉਣ ਦਾ।
ਹਾਂ, ਦੇਖੀ ਚੌਵੀ ਨੂੰ।
ਆਪਾਂ ਨੂੰ ਮੰਮੀ ਤੋਂ ਕੋਈ ਸਿੱਖਿਆ ਲੈਣੀ ਚਾਹੀਦੀ ਹੈ ਯਾਰ। ਆ ਮੰਮੀ ਕਿੰਨੇ ਵਧੀਆ ਹਰੇ ਭਰੇ ਰੱਖਦੀ ਆ ਆਪਣੇ ਬੁਟੀਕ ਤੇ, ਦੇਖ ਲੈ ਕੀ ਹਾਲ ਹੋਇਆ ਪਿਆ।
ਉਹਦਾ ਤੁਸੀਂ ਦੇਖਣਾ ਗਾ ਬਈ।
ਕੋਈ ਨਾ, ਅੱਜ ਦੇਖੂਗਾ ਜਾ ਕੇ।
ਤੁਹਾਨੂੰ ਤੁਹਾਨੂੰ ਜਿੱਦੇ ਜਿੱਦੇ ਆਪਾਂ ਉਹ ਕੰਮ ਕਰਨਾ ਹੁੰਦਾ ਬੁਟੀਕ ਦਾ ਕੋਈ, ਉਹਦੇ ਤੁਹਾਨੂੰ ਆਪਦਾ ਕੰਮ ਹੋ ਜਾਂਦੇ ਨੇ।
ਹਾਂ, ਦੱਸ ਕੀ ਕਹਿੰਦੀ ਸੀ?
ਤਾਂ ਕਰਕੇ ਮੈਂ ਕਿਹਾ ਚੌਵੀ ਤਰੀਕ ਨੂੰ ਖਾਣ ਆ ਰਿਹਾ ਭੈਣੀ ਵਾਲਾ ਆਪਾਂ ਹੰਡਿਆਏ ਆਊਟਲੈਟ।
ਚੌਵੀ ਨੂੰ ਕੀ? ਕਿੱਥੇ? ਅੱਛਾ,
ਕੋਈ ਸਟੋਰ ਓਪਨ ਹੋ ਰਿਹਾ, ਕਹਿੰਦੇ ਫ੍ਰੀ ਟਿਕਟਾਂ, ਫ੍ਰੀ ਟਿਕਟਾਂ। ਸਟੋਰੀ ਦੇਖੀ ਸੀ ਮੈਂ ਖਾਣ ਭੈਣੀ ਵਾਲੇ।
ਉਹ ਤਾਂ ਫਿਰ ਓਪਨਿੰਗ ਤੇ ਆਊਗਾ।
ਕੀ ਪਤਾ ਗਾਣਾ ਗੁਣਾ ਵੀ ਗਾ ਕੇ ਜਾਵੇ ਬਾਈ।
ਮਾੜਾ ਮੋਟਾ ਗਾਣਾ ਗਾ ਜੂ ਇੱਕ ਤਾਂ, ਉਹਦਾ ਕਿਹੜਾ ਖਾੜਾ ਲੱਗਣਾ।
ਹਾਂ ਨਾ, ਖਾੜਾ ਦੇਖਣ ਦਾ ਫਾਇਦਾ ਹੁੰਦਾ ਉੱਥੇ ਤਾਂ।
ਹੂੰ
ਮੈਨੂੰ ਲੱਗਦਾ ਆਪਾਂ ਤਾਂ ਬਾਅਦ ਚ ਪਹੁੰਚਾਂਗੇ, ਪਹਿਲਾਂ ਲੋਕ ਇੰਨੇ ਆ ਗਏ ਆ ਜਾਣਗੇ।
ਉਹਨਾਂ ਨਾਲ ਕੀ ਫਾਇਦਾ ਉੱਥੇ
ਇਹ ਤਾਂ ਗੱਲ ਹੈਗੀ ਹੈ। ਆਪਣੇ ਰਣਜੀਤ ਬਾਵਾ ਵੀ ਆਏ ਸੀ ਬਰਨਾਲੇ, ਹਨਾ?
ਜੈਮ ਫਿਰਨਾ ਆਇਆ ਮੈਂ। ਹਾਂ, ਉਹ ਤਾਂ ਓਪਨ ਆਇਆ ਸੀ, ਉਹ ਖਾੜਾ ਸੀ ਓਪਨ। ਹਾਂ,
ਉਹ ਖਾੜਾ ਸੀ, ਉਹ ਦੇਖਣ ਦਾ ਸੀ, ਪਰ ਜੁਝਾਰ ਛੋਟਾ ਸੀਗਾ।
ਉਹ ਟਾਈਮ। ਹਾਂ, ਚੱਲ ਮੈਂ ਜਾਨਾ, ਮੈਂ ਤਾਂ ਨਹਾ ਕੇ ਆਉਣਾ ਯਾਰ।
ਤੁਸੀਂ ਹੋ ਜਾਓ ਤਿਆਰ।
ਠੀਕ ਆ।
ਕਿੱਥੇ ਕਿੱਥੇ ਸੀ ਸੱਪ?
ਸੱਪ ਸੱਪ ਸੀ ਤਾਂ ਖੇਤ
ਕਿੱਡਾ ਕੁ ਵੱਡਾ ਸੀ?
ਲੈਂਦਾ ਵਾ
ਹੋਏ ਹੋਏ, ਫਿਰ ਮਾਰਿਆ ਨਹੀਂ ਤੁਸੀਂ?
ਛੱਡਤਾ ਮੈਂ ਜਾ।
ਚਲੋ ਉਹਨੇ ਕਿਹੜਾ ਵਿਚਾਰੇ ਨੇ ਕੁਝ ਕਿਹਾ ਸੀ ਨਾ ਡੈਡੀ। ਲਓ ਵੀ ਆਪਾਂ ਹੁਣ ਵਿਹੜਾ ਧੋ ਲਿਆ। ਲਓ ਡੈਡੀ ਨੂੰ ਆਵਾਜ਼ ਕਰ ਦਿਓ ਵਿਚਾਰੇ ਨੂੰ। ਪਤਾ ਕੀ ਆ ਮੰਮੀ, ਸਾਰਾ ਨਾ ਨੇਰੀ ਨਾਲ ਉੱਡ ਉਡਾਈ ਜਾਂਦਾ ਅੰਦਰ ਨੂੰ। ਉਧਰੋਂ ਕੱਢਣਾ ਗਿਆ, ਉਧਰ ਮੈਂ ਕੱਢ ਦਿੰਨੀ ਆ, ਤੁਸੀਂ ਇੱਥੇ ਪਾਈਪ ਲਾਓ। ਹਾਂ, ਨਾਲੇ ਆ ਪੋਚੇ ਜੇ ਫਿਰ ਮੈਂ ਸਾਂਭ ਦੂੰਗੀ ਸਾਰੇ। ਜਦੋਂ ਫਿਰ ਕਾਰਟੂਨ ਨਾ ਦੇਖਣੇ ਹੋਣ ਨਾ, ਫਿਰ ਜਮੀ ਨਹੀਂ ਦੇਖਦਾ ਹਨਾ। ਹੁਣ ਵੀ ਮੈਨੂੰ ਛੇਤੀ ਬਾਹਰ ਬੁਲਾ ਲਓ। ਲੈ ਹਾਂਜੀ, ਪੈਪ ਦਾ ਪਤਾ ਲੱਗ ਗਿਆ।
ਵਿਚਾਰਾ ਵਗ ਗਿਆ ਮੰਮੀ, ਮੰਮੀ ਬੁੱਸ ਬੁੱਸ ਜੇ ਕਰਕੇ ਵਗ ਗਿਆ ਵਿਚਾਰਾ। ਛੱਡ ਦੇ, ਡੈਡੀ ਨੂੰ ਕਹੋ। ਕਿਵੇਂ ਬਾਹਲਾ ਰੇਤਾ ਗਾ? ਰੇਤਾ ਤਾਂ ਹੋਣਾ ਹੀ ਸੀ ਨੇਰੀ ਕਰਕੇ। ਬਾਹਲਾ ਰੇਤਾ ਪੌੜੀਆਂ 'ਚ ਪੁੱਤ। ਚੀਕੂ ਵੀ ਪੌੜੀਆਂ ਚੜ ਕੇ ਬਹਿ ਗਿਆ। ਆ ਦੇਖ ਓਏ ਜੁਝਾਰ, ਕੇਰਾਂ ਅੱਜ ਧੋਤੀਆਂ ਜਾਣਗੀਆਂ, ਫੇਰ ਨੇਰੀ ਆਈ, ਫੇਰ ਦੇਖ ਲਾਂਗੇ ਬਾਅਦ ਚ ਕੀ ਬਣਦਾ। ਬਾਹਲਾ ਰੇਤਾ ਆਇਆ ਸੀ ਕੱਲ ਤਾਂ, ਬਾਹਲੀ ਚੜ ਕੇ ਆਈ ਸੀ ਨੇਰੀ। ਆ ਦੇਖੋ, ਇੱਥੋਂ ਪ੍ਰੋਪਰ ਦਿਖ ਰਿਹਾ ਕਿੰਨਾ। ਓ ਹੋ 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 ਹੋ, ਧੂੜ ਮਿੱਟੀ ਕਿੰਨੀ ਨਿਕਲੀ ਜਾਂਦੀ ਹੈ। ਮੈਂ ਵੀ ਹੁਣ ਪੋਚਾ ਲਾ ਦਾਂ, ਝਾੜੂ ਇਧਰੋਂ ਕੱਢਤਾ, ਆਪਾਂ ਪੋਚਾ ਲਾ ਦਈਏ ਅੰਦਰ। ਇਹਨੂੰ ਤਾਂ ਐਂ ਲੱਗਦਾ ਹੋ ਜਿਵੇਂ ਮੀਂਹ ਆਈ ਜਾਂਦਾ ਵੀ। ਇੱਧਰ ਆ ਜਾ। ਵਧੀਆ ਪੌੜੀਆਂ ਜਿਹੀਆਂ ਨੇਰੀ ਕਰਕੇ ਨਾ ਬਾਹਲਾ ਇਕੱਠਾ ਹੋਇਆ ਪਿਆ ਸਾਰਾ, ਹੁੰਜ ਲਿਆ, ਬੁਰਾ ਲੱਗਦਾ। ਫਿਰ ਇਧਰੋਂ ਵੀ ਹੁੰਜ ਲਿਆ, ਇੱਧਰਲੀਆਂ ਪੌੜੀਆਂ ਤੋਂ ਵੀ। ਇੱਧਰ ਆ ਜਾਓ ਪੁੱਤ, ਇੱਧਰ ਆ ਜਾਓ, ਇੱਧਰ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਸੈਂਡਲ ਲਾ ਦੋ। ਲਓ ਵੀ, ਸਾਰਾ ਆਪਣਾ ਵਿਹੜਾ ਧੋਤਾ ਪਿਆ। ਜੁਝਾਰ ਉਧਰ ਆਪਦੇ ਦਾਦਾ ਜੀ ਨਾਲ ਖੇਡੀ ਜਾਂਦਾ। ਇੰਨਾ ਰੇਤਾ ਚੜਿਆ ਪਿਆ ਸੀ ਨਾ, ਪੂਰਾ ਸਾਫ਼ ਸਾਫ਼ ਹੋ ਗਿਆ ਸਾਰਾ। ਮੰਮੀ ਪੈਰਾਂ ਜਿਹਾਂ ਨੂੰ ਲੱਗੀ ਜਾਂਦਾ ਸੀ ਸਾਰਾ, ਪੂਰਾ ਸਾਫ਼ ਹੋ ਗਿਆ, ਵਧੀਆ ਲੱਗ ਗਿਆ। ਕਿਉਂਕਿ ਹਨੇਰੀ ਨਾ ਬਹੁਤ ਉਹ ਕਰ ਦਿੰਦੀ ਆ। ਅੱਜ ਅਸੀਂ ਚਾਦਰ ਵੀ ਚੇਂਜ ਕਰਤੀ। ਮੈਂ ਕਿਹਾ ਕੱਲ ਇੱਥੇ ਰੇਤਾ ਰੂਤਾ ਜਾਂ ਇਧਰੋਂ ਖਿੜਕੀਆਂ ਦੇ ਵਿੱਚ, ਸਾਡੀ ਆਹ ਖਿੜਕੀ ਖੁੱਲੀ ਹੈ ਨਾ, ਇੱਥੇ ਕੂਲਰ ਲੱਗਿਆ ਹੋਇਆ, ਇਧਰੋਂ ਰੇਤਾ ਰੂਤਾ ਕਾਫੀ ਆ ਜਾਂਦਾ। ਫਿਰ ਸਾਫ਼ ਵੀ ਕੀਤੀਆਂ ਸੀ ਅੱਜ, ਫਿਰ ਲੱਗਦੇ ਹੱਥ ਆਪਾਂ ਚਾਦਰ ਵੀ ਚੇਂਜ ਕਰ ਹੀ ਦਿੱਤੀ। ਮੈਂ ਕਿਹਾ ਕਰ ਹੀ ਦਿੰਦੇ ਆ। ਕੀ ਕਿਹਾ ਹੈਗਾ?
ਆਂਟੀ ਦਾ ਆਟਾ ਖਾਇਆ
ਕਿਉਂ ਕਰਦੇ ਆਟੇ ਨੂੰ ਕੀ ਹੋਇਆ ਹੈ?
ਡਾਕਟਰ ਨੂੰ ਮਾਂ ਪੁੱਛਾਂ ਤੇਰੀ ਬੇਟੀ ਡਾਕਟਰ ਨਹੀਂ ਉਹਦਾ।
ਉਹ ਬਿਨਾਂ ਰੇਹ ਸਪਰੇ ਵਾਲਾ ਹੁੰਦਾ ਉਹ।
ਤੈਨੂੰ ਕੀ ਪਤਾ, ਆਪਾਂ ਨੂੰ ਕੀ ਪਤਾ ਗਾ ਵੀ ਬਿਨਾਂ ਰੇਹ ਸਪਰੇ ਵਾਲਾ ਹੁੰਦਾ।
ਲੈ ਇੰਨੀ ਵਿਕਰੀ ਹੁੰਦੀ ਨਹੀਂ ਪੰਜਾਬ 'ਚ, ਰੋਟੀਆਂ ਪਤਾ ਚਿੱਟੀ ਚਿੱਟੀਆਂ ਬਣਦੀਆਂ ਹੁੰਦੀਆਂ।
ਤੇ ਫਿਰ ਆਪਣੀਆਂ ਕਿਹੜਾ ਕਾਲੀਆਂ ਬਣਦੀਆਂ ਨੇ, ਵੀ ਚਿੱਟੀਆਂ ਬਣਦੀਆਂ ਨੇ।
ਨਹੀਂ, ਉਹਦਾ ਫਰਕ ਹੁੰਦਾ ਮੰਮੀ ਦਾ।
ਨਹੀਂ, ਫਿਰ ਤੁਸੀਂ ਉਹੀ ਕਹਿ ਦੋ ਮੇਰਾ ਉਹ ਆਟਾ ਖਾਣ ਨੂੰ ਜੀ ਕਰਦਾ, ਝੂਠ ਕਿਉਂ ਬੋਲਦੇ ਹੋ ਮੈਨੂੰ ਡਾਕਟਰ ਨੇ ਕਿਹਾ ਕਿ ਤੁਹਾਡੀ ਘਰੇ ਗੱਲ ਸੁਣੀ ਨਹੀਂ ਜਾਂਦੀ ਆਟੇ ਦੇ ਰਿਗਾਰਡਿੰਗ।
ਇਹ ਡਾਕਟਰ ਕਰਕੇ ਸੁਣੀ ਲੈ।
ਡਾਕਟਰ ਕਰਕੇ ਸੁਣੀ ਜਾਊ। ਠੀਕ ਆ, ਠੀਕ ਆ, ਠੀਕ ਆ ਬਾਈ, ਕੋਈ ਗੱਲ ਨਹੀਂ। ਆਹ ਦੇਖ ਲਓ ਇੱਧਰ ਹੈ।
ਮੋਢਾ
ਹਾਂ, ਇਹਨੂੰ ਹੋਰ ਕੋਈ ਕੰਮ ਹੀ ਨਹੀਂ ਹੈਗਾ।
ਦੋ ਚਮਚੇ ਖਾ ਲਏ ਉਹਦੇ।
ਅੱਜ ਲਵਾਉਣਾ ਸੀ ਤੇਰੇ ਟੀਕਾ ਸੀ, ਕਿ ਚੱਲ ਕੋਈ ਗੱਲ ਨਹੀਂ, ਅਗਲੇ ਮਹੀਨੇ ਲਵਾ ਲਾਂਗੇ।
ਮੰਮੀ,
ਹਾਂ, ਮੈਂ ਵੀ ਰੋਟੀ ਖਾ ਲਾਂ, ਫਿਰ ਚੱਲੀਏ ਆਪਾਂ ਵੀ ਕੰਮ ਤੇ।
ਗੁੰਨੇ ਕਰੀਏ ਆਟਾ ਮੇਰਾ ਥੋੜਾ ਜਿਹਾ ਅੱਜ।
ਲੈ ਆਓ, ਕੋਈ ਨਾ ਗੁੰਨ ਦਿਆ ਕਰੂੰ, ਮੈਂ ਹੀ ਗੁੰਨਣਾ ਹੁੰਦਾ, ਗੁੰਨ ਦਿਆ ਕਰੂੰ। ਠੀਕ ਹੈ।
ਲਓ ਵੀ, ਸਮਾਨ ਸੱਲਾ ਧਰ ਲਿਆ
ਓਏ ਨਾ ਪੁੱਤ,
ਤੇ ਹੁਣ ਆਪਾਂ ਚੱਲੇ ਆ।
ਓਏ ਨਾ ਜੀ,
ਆ ਮਨਪ੍ਰੀਤ ਦਾ ਤਿਆਰ ਹੋਇਆ ਨਾ ਹੋਇਆ ਦਾ ਕੋਈ ਫਾਇਦਾ ਨਹੀਂ, ਜਲੂਸ ਕੱਢ ਦਿੰਦਾ ਇਹ।
ਕੋਈ ਫਾਇਦਾ ਨਹੀਂ, ਇਹਨੇ ਮੇਰਾ ਜਲੂਸ ਕੱਢ ਦਿੰਦਾ ਮਿੰਟ ਚ, ਖੁਸ਼ ਹੋ ਜਾਂਦਾ ਫਿਰ ਮੇਰੇ ਵਾਲ ਖਿਲਾਰ ਕੇ ਪੂਰਾ।
ਚਲੀਏ,
ਚਲੋ ਚਲੋ ਚਲੋ, ਰਿੱਕੀ ਜਾ ਕੇ ਗੱਲ ਕਰਦੇ ਆ, ਮੈਨੂੰ ਤੰਗ ਕਰਨਾ।
ਹਾਂ ਚਲੋ ਚੱਲਦੇ ਆ, ਚੱਲ ਕੇ ਚੱਲ ਕੇ ਗੱਲ ਕਰਦੇ ਆ। ਲੋ ਵੀ, ਅੱਜ ਹੈਗਾ ਕਰਮਜੀਤ ਦਾ ਬਰਥਡੇ, ਸਾਡੇ ਕੋਲੇ ਕੰਮ ਕਰਦੀ ਹੈ ਕੁੜੀ, ਉਹਦੇ ਵਾਸਤੇ ਆਪਾਂ ਲੈ ਕੇ ਆਏ ਆ ਕੇਕ।
ਉਹਦੇ ਵਾਸਤੇ ਆਪਾਂ ਲੈ ਕੇ ਆਏ ਆ ਕੇਕ, ਆਹ ਵੀ ਲੈ ਆਇਓ, ਆਹ ਵਾਲੇ ਹਾਂਜੀ ਬਈ, ਤੇ ਆਪਾਂ ਪਹੁੰਚ ਗਏ ਬੁਟੀਕ ਤੇ, ਚਾਹ ਪੀ ਰਹੇ ਹਾਂ।
ਕੀ
ਆਜੋ ਗਾਇਸ, ਤੁਸੀਂ ਵੀ ਚਾਹ ਪੀ ਲਓ। ਅੱਜ ਸਾਡੀ ਕਰਮ ਕਰਮਜੀਤ ਦਾ ਨਾ ਹੈਪੀ ਬਰਥਡੇ ਆ ਬਾਈ, ਸਾਰੇ ਜਾਣੇ ਵਿਸ਼ ਕਰ ਦਿਓ, ਵਧੀਆ ਵਧੀਆ ਦੁਆਵਾਂ ਦਿਓ ਸਾਡੀ ਕਰਮਜੀਤ ਨੂੰ ਵੀ ਇਹ ਸੋਹਣਾ ਸੋਹਣਾ ਕੰਮ ਕਰੇ, ਗਾਲਾਂ ਲੈਣੋਂ ਹਟ ਜੇ ਮੇਰੇ ਤੋਂ। ਇਹ ਬਹੁਤ ਗਾਲਾਂ ਲੈਂਦੀ ਆ ਕਿਉਂਕਿ ਲੇਟ ਕਰਦੀ ਆ ਕੰਮ ਬਹੁਤ। ਲੋ ਬਈ, ਕਰਮਜੀਤ ਦਾ ਕੇਕ ਮੰਗਾ ਲਿਆ,
ਫਿਟਿੰਗ ਪਿੰਕ ਨਾਲ ਦੀ।
ਜਨਮ ਦਿਨ ਮੁਬਾਰਕ ਕਰਮਜੀਤ ਨੂੰ ਬਹੁਤ ਬਹੁਤ।
ਕਰਮਜੀਤ ਲਿਖਿਆ।
ਕਿੰਨੇ ਸਾਲ ਦੀ ਹੋ ਗਈ?
ਤੂੰ ਸਾਥ ਪੁੱਛਣਾ ਮਾਰਿਆ ਦੀ।
ਹਜੇ ਤਾਂ ਨਿਆਣੀ ਆ,
ਫਿਰ ਵੀ
ਲੋ ਬਈ ਆਜੋ, ਅਸੀਂ ਸਾਰੀ ਟੀਮ ਸੈਲੀਬ੍ਰੇਟ ਕਰ ਰਹੇ
ਹਜੇ ਤਾਂ ਨਿਆਣੀ ਆ।
ਛੋਟੀ ਆ ਹਰੇ ਹਨਾ।
ਹਾਂ ਕਰਮਜੀਤ ਦਾ ਬਰਥਡੇ।
ਆਈ ਮੈਂ ਸਾਲ ਮੈਨੂੰ ਅੱਜ ਲੱਗ
ਤੂੰ ਤੁਹਾਡੀ ਕਿੰਨੀ ਉਮਰ ਆ?
ਤੇ ਫਿਰ ਤਾਂ ਇਹ ਮੈਥੋਂ ਸਾਲ ਹੀ ਵੱਡੀ ਆ, ਤੂੰ ਇਹ ਤੋਂ ਸਾਲ ਵੱਡੀ ਆ।
ਤੇ ਹਰਪ੍ਰੀਤ ਹਰਪ੍ਰੀਤ ਛੋਟੀ ਹੋਊਗੀ। ਕਿੰਨੇ?
ਮੈਨੂੰ ਹੁਣ ਲੱਗੂਗਾ ਮੁੰਡੇ।
ਕਿਹੜਾ?
ਆਈ ਮਾਂ ਬਸ ਮੈਨੂੰ ਅੱਜ ਲੱਗ।
ਟਾਈਮ ਆਪਾਂ ਸਾਰੀ ਬਰਾਬਰ ਬਰਾਬਰ ਜੇ ਦੀ ਆ। ਆ ਜਾ ਕਰਮਜੀਤ।
ਵੀਰਪਾਲ
ਵੀਰਪਾਲ ਤਾਂ ਬਾਈ
ਲੈ ਵੀ ਮਾਚਿਸ ਦੋ, ਮਾਚਿਸ ਦੋ, ਦੋ ਹਜ਼ਾਰ ਦੋ ਤੇ ਪੱਖਾ ਕਰੋ ਬੰਦ।
ਮੇਰੇ ਤਾਂ ਦੋ ਹਜ਼ਾਰ ਦੋ ਦਾ ਗਾ।
ਆਈ ਤੇ ਦਾ ਬਸ।
ਤੇਈ ਸਾਲ ਦੀ ਹੋਣਾ ਨਹੀਂ।
ਅਸੀਂ ਬਈ ਸਾਰੀ ਟੀਮ ਬਰਥਡੇ ਸੈਲੀਬ੍ਰੇਟ ਕਰ ਰਹੇ ਹਾਂ ਅੱਜ ਕਰਮਜੀਤ ਦਾ। Thank you so much Rikki cake ਲਿਆਉਣ ਲਈ।
Happy birthday to you.
ਮੈਂ ਤਾਂ ਸਟ੍ਰੀਕ ਪਾ ਲਾਂ ਮੈਂ ਪਹਿਲਾਂ।
ਲੈ ਦੱਸ, ਪਹਿਲਾਂ ਤੂੰ ਸਟ੍ਰੀਕ ਪਾ, ਇਹ ਨਾ ਪਿੱਛੇ ਰਹਿ ਜੇ। ਸਾਡੀ ਆਇਆ ਹੋਇਆ ਪਿਆ ਵੀ ਅਸੀਂ ਕੇਕ ਕੱਟੀਏ ਤੇ ਜਾਈਏ।
ਬੇਅੰਤ ਰਹਿ ਗਈ ਕੇਕ ਕਰਨੀ, ਉਹਨੂੰ ਫੋਟੋ ਭੇਜ ਦੋ।
ਬੇਅੰਤ ਰਹਿ ਗਈ, ਮੈਂ ਉਹਨੂੰ ਫੋਟੋ ਭੇਜੂਗਾ।
ਬੇਅੰਤ ਮਿਸ you
ਥੱਲੇ ਲਿਖ ਦੋ ਹੀਕੂ।
ਹੀ ਕੂ ਐਂ ਕਹਿ ਦੂ।
ਜੇ ਤੁਸੀਂ ਐਂ ਜੇ ਕਿਉਂ ਖੜੇ ਹੋ? ਕਿ ਕਰੋ ਵਿਚਾਲੇ, ਤਿੰਨ ਜਣੀਆਂ ਹੋਵੋ, ਦੋ ਜਣੀਆਂ ਹੋਵੋ ਇੱਧਰ, ਦੋ ਜਣੀਆਂ ਹੋਵੋ ਇੱਧਰ, ਕਰਮਜੀਤ ਨੂੰ ਕਰੋ ਵਿਚਾਲੇ।
ਅਸੀਂ ਵਿਚਾਲੇ ਹੀ ਕਰਾਂਗੇ, ਉਧਰ ਨੂੰ ਕਰਦੇ ਆ, ਉਧਰ ਨੂੰ ਕਰਦੇ ਆ। ਚੱਲ ਕਰਮਜੀਤ ਉਰੇ ਆ,
ਤੂੰ ਮੈਂ ਵੀ ਇੱਧਰ ਲੰਘ ਵੀਰਪਾਲ ਕੰਨੀ,
ਆ ਜਾ ਕਰਮਜੀਤ, ਉਰੇ ਆ ਜਾ।
ਵੀਰਪਾਲ ਪਾਸੇ ਹੋ ਤੂੰ। ਹਾਂ, ਹੁਣ ਤੁਸੀਂ ਦੋ ਜਣੀਆਂ ਖੜੋ ਇੱਧਰ।
ਲੈ ਕਰਮਜੀਤ,
ਹਾਂ, ਹੁਣ ਬਣੀ ਨਾ ਗੱਲ।
ਲੈ ਕਰਮਜੀਤ।
ਇਹ
ਚਲੋ ਕਹੋ ਹੈਪੀ ਬਰਥਡੇ।
ਕਹਿਣੇ ਡੇ to
Happy birthday to you.
ਆ ਫੂਕ ਮਾਰ ਪਹਿਲਾਂ।
you, ਪਹਿਲਾਂ ਫੂਕ ਮਾਰ। To you birthday dear Karamjit, happy birthday to you.
Happy birthday dear Karamjit.
ਪਰਮਾਤਮਾ ਭਾਈ ਤੇਰੀ ਲੰਮੀ ਉਮਰ ਕਰੇ,
ਹਾਂ,
ਚਮਚਾ ਪਲੇਟ ਲਿਆਉਣਾ ਸੀ,
ਠੀਕ ਆ? ਤੂੰ ਆਪਦੇ ਜਵਾਕਾਂ ਦੇ ਸਾਰੇ ਕਾਰਜ ਵਿਹਾਰ ਦੇਖੇ, ਠੀਕ ਆ?
ਹੂੰ
ਤੇ ਆਪਦੀਆਂ ਨੂੰਹਾਂ ਦੇਖ ਕੇ ਜਾਵੇਂ, ਪੋਤੇ ਪੜੋਤੇ, ਠੀਕ ਆ?
ਇੰਨੀ ਲੰਬੀ ਉਮਰ,
ਨੂੰਹਾਂ ਤੋਂ ਗਾਲਾਂ ਗੂਲਾਂ ਲੈ ਕੇ ਫੇਰ ਜਾਵੇਂ ਹੈ।
ਐਡੀ ਲੰਬੀ ਉਮਰ ਨਹੀਂ ਦੀਦੀ।
ਸੱਸ ਸੱਸ ਵਾਲਾ ਸੱਸ ਵਾਲਾ ਤਜਰਬਾ ਤੂੰ ਦੇ ਕੇ ਜਾਵੇਂ
ਪਤਾ ਲੱਗੇ ਵੀ।
ਬਸ ਸੱਸ ਸੱਸ ਵਾਲਾ ਦੇਖ ਲਾ ਥੋੜਾ ਜਿਹਾ ਹੀ, ਜ਼ਿਆਦਾ ਨਹੀਂ ਦੇਖਣਾ
ਆਪਦੀਆਂ ਨੂੰਹਾਂ ਨੂੰ।
ਚਲੋ
ਕਿ ਮੈਂ ਵੀ ਸੱਸ ਬਣੀ।
ਲੈ ਬਈ ਕਰਮਜੀਤ।
ਤੁਸੀਂ ਪਲੇਟਾਂ ਨਹੀਂ ਲੈ ਕੇ ਆਏ?
ਜਾਣੇ ਵੀਰੇ।
ਕੱਚੇ ਖਿਡਾਰੀ ਵਾਲੇ ਨੇ ਸਾਡੇ ਯਾਰ, ਕਲਾਸ ਨੂੰ ਨਾ ਕੱਚੇ ਨੇ ਬੰਦੇ ਸਾਡੇ।
ਚਮਚਾ ਤੇ ਪਲੇਟ ਤਾਂ ਲਿਆਉਣਾ ਸੀ।
ਹਾਂ,
ਲੋ ਬਈ, ਸਾਨੂੰ ਇਕੱਠਿਆਂ ਨੂੰ ਸਾਲ ਹੋ ਗਿਆ। ਪਰਮਾਤਮਾ ਸਾਨੂੰ ਐਂ ਸਾਰਿਆਂ ਨੂੰ ਹੱਸਦਾ ਵਸਦਾ ਰੱਖੇ, ਕਿਸੇ ਦੀ ਨਜ਼ਰ ਨਾ ਲੱਗੇ, ਠੀਕ ਆ?
ਹੂੰ
ਇਹ ਮੇਰਾ ਛੋਟਾ ਜਿਹਾ ਪਰਿਵਾਰ ਆ, ਇਹ ਜਿੱਦੇ ਦਾ ਮੇਰੇ ਨਾਲ ਜੁੜਿਆਗਾ, ਟੱਚ ਵੁੱਡ ਹਨਾ, ਵੀ ਇਹ ਕੁੜੀਆਂ ਨੇ ਨਾ ਕਦੇ ਮੇਰਾ ਗੁੱਸਾ ਕੀਤਾਗਾ, ਠੀਕ
ਹੂੰ
ਮੇਰਾ ਵੀ ਕੇਕ।
ਆ? ਜਿਹੜੀ ਚੀਜ਼ ਕਹਿਣੀ ਹੈ ਇਹਨਾਂ ਨੇ ਮੇਰੇ ਮੂੰਹ ਤੇ ਕਹਿ ਦੇਣੀ, ਬਹੁਤ ਰਿਸਪੈਕਟ ਕਰਦੀਆਂ ਨੇ, ਪਿਆਰ ਕਰਦੀਆਂ ਨੇ। ਸਭ ਤੋਂ ਵੱਡੀ ਗੱਲ ਵੀ ਜੁਝਾਰ ਦਾ ਇੰਨਾ ਪਿਆਰ ਕਰਦੀਆਂ ਨੇ, ਮੇਰਾ ਚਾਹੇ ਜਮਾ ਨਾ ਕਰਨ, ਮੈਨੂੰ ਕੋਈ ਚੱਕਰ ਨਹੀਂ।
ਚਲੋ ਖਵਾਓ ਜਾ ਕੇ।
ਆ ਖਾਣ ਵਾਲਾ ਹੁੰਦਾਗਾ।
ਹੈਪੀ ਬਰਥਡੇ ਪੁੱਤ, ਗੋਡ ਬਲੈਸ you, Waheguru ਮਿਹਰ ਕਰੇ।
Thank you ਦੀਦੀ।
ਬਈ ਮੈਨੂੰ ਤਾਂ ਆਪ ਤਿੰਨ
ਚਲੋ ਖਵਾਓ ਸਾਰੀਆਂ ਜਣੀਆਂ,
ਚਲੋ ਖਾਓ।
ਤਰੀਕ ਨੂੰ ਸਾਲ
ਲੋ।
ਸਾਰੀਆਂ ਜਣੀਆਂ ਖਵਾਓ ਯਾਰ, ਮਿੰਟ ਮਾਰੋ।
ਹੋ ਜਾਊਗਾ, ਮੇਰੇ ਤਾਂ ਆਪ ਕੇਕ ਕੱਟਣਾਗਾ।
ਵੀਰਪਾਲ ਖਵਾ ਹੁਣ, ਤੇਰਾ ਕੋਈ ਗੁੱਸਾ ਗਾ?
ਉਸ ਵੀ ਨਹੀਂ ਵੀਰੇ ਕੱਟਦੇ।
ਕਿੰਨੇ ਨੂੰ ਸਾਲ ਹੋ ਜੂ?
ਤਿੰਨ ਤਰੀਕ ਨੂੰ ਮੈਨੂੰ ਸਾਲ ਹੋ ਜਾਊਗਾ, ਤਿੰਨ ਤਰੀਕ ਨੂੰ ਮੇਰਾ ਕੇਕ ਕੱਟਣਾਗਾ ਫਿਰ।
ਕਿੰਨੇ ਨੂੰ? ਤਿੰਨ ਤਰੀਕ ਨੂੰ ਸਾਲ ਹੋ ਜੂ।
ਇਹਦਾ ਕੇਕ ਐ ਰਿੱਕੀ, ਇਹਦਾ ਕੇਕ ਪਤਾ ਕਾਹਦਾ ਕੱਟਣਾ ਵੀ
ਓਕੇ।
ਹੂੰ ਹਾਂ
ਇਹ ਕੱਟ ਗਈ ਆਪਣੇ ਨਾਲ, ਸਾਲ ਕੱਟ ਗਈ ਇਹ ਆਪਣੇ।
ਸੋਹਣਾ ਹੈ ਕੇਕ ਟੈਡੀ ਬੀਅਰ ਵਾਲਾ, ਹੈਪੀ ਬਰਥਡੇ।
ਦੇਖ ਲੈ, ਇਹ ਦੱਸਦੀ ਆ। ਗਾਇਸ, ਤੁਸੀਂ ਇੱਕ ਚੀਜ਼ ਦੇਖੋ, ਇਹਨਾਂ ਦਾ ਪਿਆਰ ਸਾਡੇ ਨਾਲ ਐ ਆ ਵੀ ਇਹਨਾਂ ਨੇ ਮੰਗ ਕੇ ਚੀਜ਼ ਲੈਣੀ ਹੁੰਦੀ ਆ ਵੀ ਮੈਂ ਇਹ ਚੀਜ਼ ਨਹੀਂ ਜੀ, ਮੈਂ ਤਾਂ ਇਹ
Thank you.
ਦੱਸਣਾ ਪੈਂਦਾਗਾ,
ਚੀਜ਼ ਲੈਣੀ।
ਖਵਾਓ ਯਾਰ ਪਹਿਲਾਂ ਤੂੰ ਵੀ ਬਸ ਸਾਈਡ ਹੋ ਯਾਰ,
ਦੱਸ ਕੇ ਕਰਾਉਣਾ ਪੈਂਦਾ ਸਾਰਾ ਕੁਛ, ਨੂੰਹ ਸੱਸ ਵਾਲਾ ਕੰਮ ਆ।
ਸਾਈਡ ਹੋ ਮਨਪ੍ਰੀਤ ਯਾਰ, ਉਹਨਾਂ ਨੇ ਖਵਾਉਣਾ।
ਇੱਕ ਮਿੰਟ ਯਾਰ, ਉਹ ਕੱਢਦੀ ਸੀਗੀ ਮੈਂ।
ਨੂੰਹ ਸੱਸ ਵਾਂਗੂ ਦੱਸ ਕੇ ਕਰਾਉਣਾ ਪੈਂਦਾਗਾ,
ਠੀਕ ਆ ਭਾਈ, ਠੀਕ।
ਇੱਥੇ ਫੀਲਿੰਗ ਲੈ ਲੈਣੇ ਸੁਸੂ ਵਾਲੀ।
ਔੜਦੀ ਨਹੀਂ ਹੈਗੀ। ਹੋਰ
ਅੱਗੇ ਪਤਾ ਨਹੀਂ ਮੰਨਣਾ ਕਿ ਨਹੀਂ। ਕਿਉਂ? ਉਮੀਦ ਨਹੀਂ ਇੰਨੀ ਉਮਰ ਦੀ ਮੈਨੂੰ।
ਬਈ ਕੇਕ ਬਹੁਤ ਸਵਾਦ ਆ, ਮੈਨੂੰ ਤਾਂ ਲਿਆ ਦੋ। ਵੈਸੇ ਤਾਂ ਮੈਂ
ਬਸ ਫਿਰ
ਹਾਂ।
ਡਾਈਟਿੰਗ ਤੇ ਸੀ, ਮਿੱਠਾ ਬੰਦ ਕੀਤਾ ਸੀ ਨਾ।
ਮੈਂ ਚਾਹ ਨਾਲ ਖਾਊਂ ਅੱਜ ਕੇਕ, ਚਾਹ ਨਾਲ cake.
Happy birthday. Thank you ਜੀ, thank you.
ਮੈਂ ਤਾਂ ਮਿੱਠਾ ਬੰਦ ਕੀਤਾ ਸੀ।
ਬੰਦ ਕੀਤਾ ਸੀ।
ਫਿਰ ਰਹਿਣ ਦੇ,
ਚੱਲ ਅੱਜ ਦਾ ਦਿਨ ਤਾਂ ਖਾ ਲੂੰਗੀ।
ਤੂੰ ਰਹਿਣ ਦੇ।
ਨਹੀਂ ਨਹੀਂ, ਅੱਜ ਤੱਕ
ਅੱਜ ਸੱਚ ਇਹਨੇ ਕੱਲ ਭਾਈ ਮਿੱਠਾ ਬੰਦ ਕੀਤਾ ਹੋਊਗਾ ਗਾਇਸ। ਅੱਜ ਸਵੇਰੇ ਆ ਕੇ ਕਹਿੰਦੀ ਮੈਂ ਪਤਲੀ ਲੱਗਦੀ ਆ। ਵੀ ਇਹਨੂੰ ਕੋਈ ਪੁੱਛਣ ਵਾਲਾ ਹੋਵੇ ਵੀ ਇੱਕ ਦਿਨ ਚ ਥੋੜਾ ਪਤਲੀ ਹੋ ਜੇ।
ਚਲੋ ਹੈਪੀ ਬਰਥਡੇ ਟੂ you. ਲਓ ਵੀ ਮਿੱਤਰੋ, ਬੁਟੀਕ ਦੇ ਕੰਮ ਕਾਰ ਕਰਕੇ ਅੱਜ ਥੋੜੀ ਤਬੀਅਤ ਨਾਜਾਜ਼ ਹੋ ਗਈ ਸੀ ਮੇਰੀ, ਨਾਜਾਜ਼ ਕੀ ਕਹਿੰਦੇ ਹੁੰਦੇ ਮੈਂ ਭੁੱਲ ਗਿਆ, ਖਰਾਬ ਹੋ ਗਈ ਸੀ, ਸਿਰ ਤੇ ਬੜਾ ਦੁਖੀ ਜਾਂਦਾ ਮੇਰਾ। ਤੇ ਚੱਲੇ ਹੁਣ ਘਰ ਨੂੰ। ਗਰਮੀ ਬੜੀ ਪੈਣ ਲੱਗੀ ਹੈ, ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ। ਤੜਕੇ ਏਸੀ ਦੀ ਕੂਲਿੰਗ ਜੀ ਵੱਧ ਜਾਂਦੀ ਆ, ਤੜਕੇ ਉੱਠਿਆ ਨਹੀਂ ਜਾਂਦਾ ਸੁਨੇਹਾ। ਦੋ ਤਿੰਨ ਦਿਨ ਹੋ ਗਏ ਹੁਣ ਅਸੀਂ ਲੇਟ ਹੋ ਜਾਂਦੇ ਆ।
ਮਤਲਬ ਬੰਦਾ ਨਾ ਸਵੇਰੇ ਤਾਂ ਠੰਡ ਲੱਗਦੀ ਆ, ਕੰਬਲ ਲੱਭਦੇ ਨੇ।
ਹੋਰ ਰਾਤ ਨੂੰ ਸਾਨੂੰ ਚਵਾਰੇ ਵਾਲਿਆਂ ਨੂੰ ਇਹ ਦਿੱਕਤ ਵੱਡੀ ਆਉਂਦੀ ਆ, ਰਾਤ ਨੂੰ ਕਿਹੜਾ ਗਰਮੀ ਹੁੰਦੀ ਆ, ਹੌਲੀ ਹੌਲੀ ਕੂਲਿੰਗ ਹੁੰਦੀ ਆ, ਫਿਰ ਸੌਂਦਾ ਬੰਦਾ ਲੇਟ ਹੋ ਜਾਂਦਾ, ਫਿਰ ਬੰਦਾ ਸੌਂਦਾ ਮਿਡਨਾਈਟ ਹੀ ਆ, ਬਾਰਾਂ ਇੱਕ ਵੱਜ ਜਾਂਦੇ, ਬਾਰਾਂ ਵੱਜ ਜਾਂਦੇ ਸੌਂਦਾ।
ਮਿਡ ਨਾਈਟ ਪੂਰੀ ਠੰਡ ਹੋ ਜਾਂਦੀ ਆ। ਹਾਂ,
ਇਹ ਬੜਾ ਪਰੇਸ਼ਾਨੀ ਦਾ ਵਿਸ਼ਾ ਚਵਾਰੇ ਵਾਲਿਆਂ ਵਾਸਤੇ ਹੈ।
ਚਵਾਰੇ ਵਾਲੇ ਵਾਸਤੇ ਤਾਂ ਇਹ ਭੈੜਾ ਕੰਮ ਆ।
ਹੋਰ
ਸਹੀ ਗੱਲ। ਅੱਜ ਕੰਮ ਬਹੁਤ ਸੀਗਾ, ਉਹ ਬਿਜੀ ਸੀਗੇ ਅੱਜ ਅਸੀਂ।
ਕੰਮ ਤਾਂ ਫਿਰ
ਅੱਜ ਅਸੀਂ ਨੌ ਰੁਪਏ ਵਾਲਾ ਬਰਗਰ ਮੰਗਾਉਣਾ ਸੀਗਾ, ਕਿਸਮਤ ਖਰਾਬ, ਸਾਰਾ ਜੋਰ।
ਮੰਗਾਈ ਨਹੀਂ ਗਿਆ, ਸਾਰਾ ਜ਼ੋਰ ਲੱਗ ਗਿਆ। ਕੱਲ੍ਹ ਨੂੰ ਮੰਗਾ ਕੇ ਦੇਖਦੇ ਆ, ਕੱਲ੍ਹ ਨੂੰ ਮੰਗਾ ਕੇ ਦੇਖਦੇ ਆ।
ਕੱਲ ਨੂੰ ਮੰਗਾ ਕੇ ਦੇਖਾਂਗੇ ਅਸੀਂ। ਨੌ ਰੁਪਏ ਦਾ ਸੇਲ ਲੱਗੀ ਹੋਈ, ਅੱਸੀ ਰੁਪਏ ਵਾਲਾ ਬਰਗਰ ਨੌ ਰੁਪਏ ਦਾ।
ਨੌ ਨੌ ਦਸ ਵੀ ਦੇ
ਉਹ ਵੈਸੇ ਇੱਕ ਗੱਲ ਕਹਾਂ, ਦੇਖ ਲੈ, ਮੈਂ ਸੂਟਾਂ ਤੇ ਸੇਲ ਲੱਗੀ ਦੇਖੀ ਸੀ, ਚੀਜ਼ਾਂ ਤੇ, ਆ ਖਾਣ ਵਾਲੀਆਂ ਚੀਜ਼ਾਂ ਤੇ।
ਉਹ ਤਾਂ ਪ੍ਰਮੋਸ਼ਨ ਕਰ ਰਹੇ ਆ ਉਹ ਆਪਦੇ ਰੈਸਟੋਰੈਂਟ ਦੀ। ਜਿਵੇਂ ਹੁਣ ਜੋਮੈਟੋ, ਜਿਵੇਂ ਹੁਣ ਜੋਮੈਟੋ ਆ, ਉਹ ਸਾਰਿਆਂ ਨੂੰ ਕੱਟ ਰਿਹਾ, ਹਰ ਕੋਈ ਜੋਮੈਟੋ ਵਰਤ ਰਿਹਾ, ਹਰ ਕੋਈ ਜੋਮੈਟੋ, ਠੀਕ ਹੈ ਨਾ।
ਹਾਂ, ਬਟ ਟੇਸਟ ਸੀਗਾ। ਹੂੰ ਓਕੇ ਓਕੇ, ਤਾਂ ਹੁਣ ਸਵੀਗੀ।
ਉਹ ਸਵੀਗੀ ਵਾਲਿਆਂ ਨੂੰ ਐ ਵੀ ਸਾਡੇ ਕਨੀ ਆਰਡਰ ਵੱਧ ਲੈਣ ਲੋਕ,
ਠੀਕ ਹੈ,
ਵੀ ਫੇਰ ਸਾਡਾ ਕੰਮ ਦੁਬਾਰੇ ਚੱਲੇ। ਹੁਣ ਜੋਮੈਟੋ ਓਵਰਟੇਕ ਕਰ ਗਿਆ ਸਵੀਗੀ ਨੂੰ।
ਠੀਕ ਹੈ।
ਚਲੋ ਹੁਣ ਆਪਾਂ ਚੱਲੇ ਆ ਜੀ ਘਰਾਂ ਵੱਲ ਨੂੰ।
ਬੜੀ ਤੇਜ਼।
ਫਿਰ ਕਰਤੇ ਹੈ ਬਾਤ।
ਮੈਂ ਤਾਂ ਚਾਹ ਪੀਣੀ ਆ ਜਾ ਕੇ ਕਿਰਾਂ ਘੈਂਟ ਜੀ ਬਣਾ ਕੇ।
ਹਾਂ, ਕਿਉਂਕਿ ਇਹਨੇ ਮੈਂ ਦੁੱਧ ਮੰਗਾਇਆ ਸੀ ਚਾਰ ਵਜੇ, ਮੈਂ ਕਿਹਾ ਵੀ ਘਰੇ ਜਾ ਕੇ ਪੀ ਲਈ, ਮੈਂ ਤਾਂ ਸਿਰ ਦੁਖੀ ਜਾਂਦਾ।
ਚਾਹ ਵੀ ਨਾ ਅੱਜ
ਫਿਰ ਇਹ ਕਹਿੰਦੀ ਚੱਲ ਕੋਈ ਨਹੀਂ।
ਚਾਰ ਵਜੇ ਵੀ ਹੁਣ ਲੇਟ ਹੀ ਹੋ ਗਏ, ਪੰਜ ਚਾਲੀ ਹੋ ਗਏ, ਅੱਜ ਲੇਟ ਹੋ ਗਏ ਘਰ ਜਾਂਦੇ ਵੀ।
ਹੋਰ।
ਕਲਾਇੰਟ ਆ ਗਏ ਸੀ ਜਾਂਦੇ ਜਾਂਦੇ, ਫਿਰ ਮੈਨੂੰ ਰੋਕਣਾ ਪਿਆ।
ਚਲੋ ਫਿਰ ਕਰ।
ਘਰੇ ਪਹੁੰਚ ਗਏ, ਰਿੱਕੀ ਜਾ ਰਹੇ ਆ ਖੇਡਣ ਕ੍ਰਿਕਟ ਤੇ ਆਪਾਂ ਕਰਾਂਗੇ ਘਰ ਦਾ ਕੰਮ। ਜੁਝਾਰ ਚਲਾ ਗਿਆ ਮੰਮੀ ਨਾਲ, ਮੰਮੀ ਨਾਲ ਬਾਹਰ ਹੈ ਸੁਖਲੀਨ।
ਇੱਧਰ ਹੀ ਆ, ਬਾਹਰ ਹੀ।
ਤੇ ਅੱਜ ਨਾ ਆਪਾਂ ਇੱਕ ਤਾਂ ਬਣਾਉਣਾ ਗਾ ਪੇਠਾ, ਰਿੱਕੀ ਦਾ ਫੇਵਰੇਟ, ਠੀਕ ਹੈ, ਉਹਨਾਂ ਨੂੰ ਬਹੁਤ ਪਸੰਦ ਆ ਪੇਠਾ। ਕਿਰਾਂ ਆਪਾਂ ਢੱਕ ਕੇ ਰੱਖ ਦਈਏ, ਫਿਰ ਇਸ ਤੋਂ ਬਾਅਦ ਇਹਨੂੰ ਵਾਸ਼ ਕਰ ਲਾਂਗੇ, ਫਿਰ ਬਣਾਵਾਂਗੇ। ਤੇ ਇੱਕ ਆਪਾਂ ਅੱਜ ਬਣਾਉਣਾ ਗਾ ਬਈ ਉਹਦੀ ਟਮਾਟਰਾਂ ਦੀ ਚਟਣੀ, ਮੰਮੀ ਵਰਗਿਆਂ ਨੂੰ ਬਣਾ ਕੇ ਦੇਣੀ ਹੈ ਟਮਾਟਰਾਂ ਦੀ ਚਟਣੀ, ਠੀਕ ਹੈ। ਇਹ ਦੋ ਚੀਜ਼ਾਂ ਕਰਨੀਆਂ ਨੇ, ਬਟ ਪਹਿਲਾਂ ਆਪਾਂ ਬਣਾ ਲਈਏ ਆਪਣੇ ਵਾਸਤੇ ਘੈਂਟ ਜੀ ਚਾਹ, ਫਿਰ ਆਪਾਂ ਕਰਾਂਗੇ ਬਾਕੀ ਦੇ ਕੰਮ। ਲਓ ਬਈ ਗਾਈਸ, ਅੱਜ ਬਣਾਉਣੇ ਆ ਅਸੀਂ ਪੇਠਾ ਤੇ ਅੱਜ ਮੈਂ ਮੰਮੀ ਨੂੰ ਕਿਹਾ ਵੀ ਮੰਮੀ ਨੂੰ ਬਣਾ ਕੇ ਖਵਾਉਂਗੀ ਮੈਂ ਕਿੱਡੇ ਕਿ ਪੀਸ ਟਮਾਟਰਾਂ ਦੀ ਚਟਣੀ, ਹੈਨਾ। ਅੱਜ ਮੰਮੀ ਨੂੰ ਮੈਂ ਖਵਾਉਂਗੀ ਟਮਾਟਰਾਂ ਦੀ ਚਟਨੀ। ਮੰਮੀ ਕਹਿੰਦੀ ਤੇਰੇ ਟਮਾਟਰ ਪਈ ਖਰਾਬ ਹੋ ਜਾਣੇ ਪਏ ਪਏ, ਠੀਕ ਹੈ, ਤੇ ਟਮਾਟਰਾਂ ਦੀ ਚਟਨੀ ਬਣਾ ਲਈ ਤਾਂ ਆਪਾਂ ਉਹ ਨਹੀਂ ਸਬਜ਼ੀ 'ਚ ਨਹੀਂ ਪਾਉਂਦੀ।
ਸਬਜ਼ੀ ਚ ਨਾ ਪਾਈ।
ਤੇ ਹੁਣ ਆਪਾਂ ਪਹਿਲਾਂ ਬਣਾ ਲਈਏ ਸਬਜ਼ੀ ਪੇਠੇ ਦੀ, ਫਿਰ ਬਣਾਵਾਂਗੇ ਟਮਾਟਰਾਂ ਦੀ ਸਬਜ਼ੀ।
ਕਹੀਂ ਪੁੱਤ।
ਕਹਦੇ ਦਾਦਾ, ਦਾਦਾ ਕਹਦੇ, ਦਾਦੀ ਨੂੰ ਦਾਦਾ ਜੀ ਕਹਿ ਕੇ ਦਿਖਾ ਦਿਓ।
ਦਾਦਾ।
ਦਾਦਾ ਜੀ। ਦੇਖ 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 ਦੇਖ, ਚੀਕੂ ਨੂੰ,
ਤੂੰ ਇਹਨੂੰ ਨਾ ਛੇੜ, ਇਹ ਫਿਰ ਤੂੰ ਰਿੰਗੇਗਾ ਦੇ ਵਿੱਚ ਵੱਜਿਆ।
ਚੀਕੂ ਨੂੰ ਭਾਲਦਾ ਉਧਰ ਹੈ। ਮੰਮੀ ਸੁਖਲੀਨ ਕਹਿੰਦੀ ਕਿੱਥੇ ਜਾਣਾ, ਪਹਿਲਾਂ ਕਹਿੰਦਾ ਮੰਮਾ, ਫਿਰ ਕਹਿੰਦਾ ਪਾਪਾ।
ਲੈ ਪੁੱਤ, ਇੱਥੇ ਬਹਿ ਜਾ।
ਜੀਪ ਲਿਆ, ਆ ਜਾ, ਜੀਪ ਲਿਆ, ਆ ਜਾ, ਜੀਪ ਲਿਆ, ਆ ਜਾ, ਭੱਜਿਆ ਜੀਪ ਲਿਆ। ਬੀਬੀ ਬੁਲਾਈ ਜਾਂਦੀ ਆ, ਉਹ ਬੀਬੀ ਬੁਲਾਈ ਜਾਂਦੀ ਆ, ਬੀਬੀ ਕੋਲ ਲੈ ਜਾ ਜੀਪ। ਆਪ ਸਰਪੰਚੀ ਕਰੂ ਨਾ ਪਹਿਲਾਂ।
ਸਤਿ ਸ੍ਰੀ ਅਕਾਲ ਜੀ।
ਬਾਹਲਾ ਕੁਛ ਕਰਦਾ ਬੀਬੀ, ਬਾਹਲਾ ਕੁਛ ਕਰਦਾ ਨਜਾਇਜ਼। ਬੀਬੀ ਕਹਿੰਦੀ ਮਸਾਂ ਲੱਗਿਆ ਕਰਨਾ। ਲਓ ਵੀ ਅੱਜ ਨਾ ਆਪਾਂ ਮੇਥੇ ਪਾਵਾਂਗੇ ਇਹਦੇ ਵਿੱਚ,
ਬੜੇ ਝੱਗੇ ਜਿਹੇ ਵਾਲਾ।
ਭੈੜੇ ਝੱਗੇ ਦੇ ਵਾਲਾ।
ਇੱਧਰ ਆ।
ਕਿ ਦਾਦੀ ਇੰਨਾ ਸੋਹਣਾ ਤਾਂ ਝੱਗਾ ਗਾ ਕੇ
ਆਹ ਪਿੱਠ ਤੇ ਫਸਾਈ ਫਿਰਦਾ ਮੋਟੂ।
ਮੋਟੂ ਮੋਟੂ ਭੱਜ ਲਾ ਭੱਜ ਲਾ, ਆਏ ਹਾਏ ਆਏ ਹਾਏ, ਲੈ ਜਾਓ ਲੈ ਜਾਓ ਨਾਲ ਲੈ ਜਾਓ।
ਹਲੇ ਮਾਰੀ ਚਲੀ।
ਲਓ ਵੀ ਮੰਮੀ ਜਾ ਰਹੇ ਆ ਧਾਰ ਕੱਢਣ। ਜੁਝਾਰ ਸਿੰਘ ਜੀ ਤੁਸੀਂ ਨਾਲ ਜਾਓ, ਮੰਮਾ ਕੰਮ ਕਰਨਗੇ, ਫਿਰ ਇੱਥੇ ਪੰਗੇ ਲਾਉਂਗੇ ਮੇਰੇ ਨਾਲ ਰਸੋਈ 'ਚ। ਇਹਨੂੰ ਆਪਾਂ ਭੇਜਤਾ ਨਾਲ ਮੰਮੀ ਦੇ ਤੇ ਆਪਾਂ ਸਬਜ਼ੀ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਅੱਜ ਬਣਾਇਆ ਆਪਾਂ ਪੇਠਾ। ਮੰਮੀ ਕਹਿੰਦੀ ਅੱਜ ਮੇਥੇ ਵੀ ਪਾ ਲਾ, ਤਾਂ ਮੇਥੇ ਪਾ ਲਏ ਸੀਗੇ ਆਪਾਂ ਵਿੱਚ। ਹੁਣ ਆਪਾਂ ਇਹਨੂੰ ਜਮਾ ਸਿਮ ਤੇ ਕਰਕੇ ਢੱਕ ਕੇ ਰੱਖ ਦਈਏ, ਇੰਨੇ ਚ ਆਪਾਂ ਆਟਾ ਵਗੈਰਾ ਗੁੰਨ ਲਾਂਗੇ। ਲਓ ਬਈ, ਟਮਾਟਰ ਦੀ ਚਟਨੀ ਵਾਸਤੇ ਆਪਾਂ ਨੂੰ ਟਮਾਟਰ ਚਾਹੀਦੇ ਆ, ਠੀਕ ਹੈ। ਟਮਾਟਰ ਤੁਸੀਂ ਜਿੰਨੇ ਕੱਟਣੇ ਆ ਕੱਟ ਲਿਓ, ਇਦਾਂ ਕੱਟ ਕੇ ਰੱਖਣੇ ਨੇ ਆਪਾਂ। ਫਿਰ ਪਿਆਜ਼ ਚਾਹੀਦੇ ਆ, ਪਿਆਜ਼ ਕੱਟ ਲਓ ਤੇ ਹਰੀ ਮਿਰਚ ਵੀ ਮੈਂ ਕੱਟੀ ਆ ਨਾਲ, ਤੇ ਲਸਣ ਚਾਹੀਦੀ ਹੈ, ਲਸਣ ਕੱਟ ਲਿਓ। ਇਸ ਤੋਂ ਬਾਅਦ ਆਪਾਂ ਕੀ ਕਰਨਾ ਉਹ ਵੀ ਦੱਸ ਦੂੰਗੀ ਮੈਂ ਤੁਹਾਨੂੰ, ਠੀਕ ਹੈ। ਤੇ ਇੱਕ ਆਪਾਂ ਨੂੰ ਚਾਹੀਦਾ ਬਾਈ ਤੇਲ, ਆਪਾਂ ਤੇਲ ਪਾ ਲਿਆ, ਠੀਕ ਆ, ਫਰਾਈ ਪਾਨ ਦੇ ਵਿੱਚ। ਤੇ ਇੱਕ ਚਾਹੀਦਾ ਨਿੰਬੂ, ਨਿੰਬੂ ਵੀ ਆਪਾਂ ਰੱਖ ਲਏ ਸਾਈਡ ਤੇ। ਹੋ ਗਏ ਇਦਾਂ ਨਾ ਆਪਾਂ ਟਮਾਟਰ ਭੁੰਨ ਲੈਣੇ ਆ, ਫਿਰ ਇਹਦਾ ਨਾ ਛਿਲਕਾ ਉਤਾਰ ਦਾਂਗੇ। ਆਇਲ ਦੇ ਵਿੱਚ ਟਮਾਟਰ ਤੇ ਲਸਣ ਪਹਿਲਾਂ ਪਾ ਲਾਂਗੇ ਆਪਾਂ। ਇਹਦਾ ਨਾ ਲੋ ਫਲੇਮ ਤੇ ਕਰਕੇ ਆਪਾਂ ਸਾਗ ਘੋਟਣੀ ਨਾਲ ਨਾ ਇਹਨੂੰ ਘੋਟ ਲਾਂਗੇ, ਟਮਾਟਰ ਨੂੰ ਵੀ ਤੇ ਲਸਣ ਨੂੰ ਵੀ, ਠੀਕ ਹੈ। ਲਓ ਵੀ, ਹੁਣ ਆਪਾਂ ਇਹਦੇ ਵਿੱਚ ਸਿੱਟ ਦਾਂਗੇ ਪਿਆਜ਼, ਠੀਕ ਹੈ। ਪਿਆਜ਼ ਤੇ ਮਿਰਚ ਸਿੱਟ ਦਾਂਗੇ ਇਹਦੇ ਵਿੱਚ ਹੁਣ ਆਪਾਂ। ਲਓ ਜੀ, ਫਿਰ ਆਪਾਂ ਇਹਦੇ ਵਿੱਚ ਨੂਣ, ਮਿਰਚ, ਮਸਾਲਾ ਆਪਦਾ ਪਾ ਲਿਆ। ਹੁਣ ਆਪਾਂ ਇਹਦੇ ਵਿੱਚ ਨਿੰਬੂ ਨਿਚੋੜ ਦਾਂਗੇ। ਲਓ ਵੀ, ਇਦਾਂ ਆਪਣਾ ਬਣ ਜੂਗਾ ਇਹ ਪੇਸਟ, ਠੀਕ ਹੈ। ਜਿੱਦਾਂ ਚਟਨੀ ਹੁੰਦੀ ਹੈ ਇਦਾਂ ਬਣ ਜੂਗਾ। ਇਹਨੂੰ ਹੋਰ ਵੀ ਆਪਾਂ ਉਹ ਕਰਨਾ ਗਾ, ਉਹ ਆਪਾਂ ਉਹਦੇ ਨਾਲ ਕਰ ਲਾਂਗੇ, ਠੀਕ ਹੈ, ਗ੍ਰਾਈਂਡ ਕਰ ਲਾਂਗੇ। ਲਓ ਬਈ, ਆਪਣੇ ਟਮਾਟਰਾਂ ਦੀ ਵੀ ਚਟਨੀ ਹੈ ਜਿਹੜੀ ਉਹ ਬਣ ਕੇ ਤਿਆਰ ਹੋ ਗਈ ਆ, ਠੀਕ ਹੈ। ਮੈਂ ਕਲੀਅਰ ਰੈਸਪੀ ਵੀ ਦੱਸ ਦੂੰ ਤੁਹਾਨੂੰ ਦੁਬਾਰੇ ਬੋਲ ਕੇ ਬਈ। ਹਵਾ ਵੀ ਅੱਜ ਬਹੁਤ ਠੰਡੀ ਠੰਡੀ ਚੱਲੀ ਜਾਂਦੀ ਹੈ, ਪੂਰੀ ਵਧੀਆ ਹਵਾ ਚੱਲੀ ਜਾਂਦੀ ਹੈ ਅੱਜ ਵੈਸੇ। ਤਾਂ ਹੀ ਇਹ ਟਿਕਿਆ ਫਿਰਦਾ ਬਾਹਰ, ਅੰਦਰ ਇਹਨੂੰ ਗਰਮੀ ਲੱਗ ਰਹੀ ਸੀ। ਲਓ ਬਈ, ਜੁਝਾਰ ਘਰੇ ਟਿਕਦਾ ਨਹੀਂ ਸੀਗਾ, ਲਾਈਟ ਚਲੀ ਗਈ ਸੀ, ਫਿਰ ਜੁਝਾਰ ਨੂੰ ਲੈ ਕੇ ਆ ਗਈ ਮੈਂ ਬਾਹਰ। ਇਹਦੇ ਪਾਪਾ ਹੈ ਨਹੀਂ ਗੇ, ਉਹਨਾਂ ਨੂੰ ਕੰਮ ਸੀਗਾ ਅੱਜ ਤੇ ਉਹ ਆਪਦੇ ਕੰਮ ਤੇ ਗਏ ਹੋਏ ਨੇ, ਠੀਕ ਆ, ਆਉਣਗੇ ਫਿਰ ਇਹ ਚਾਹੇ ਟਿਕ ਜੇ ਮੈਨੂੰ ਲੱਗਦਾ। ਫਿਰ ਇਹਦੇ ਪਾਪਾ ਬਾਹਰ ਲਿਆਉਂਦੇ ਹੁੰਦੇ, ਹੁਣ ਮੈਂ ਲਿਆਈ ਇਹਨੂੰ ਬਾਹਰ, ਹਨਾ ਜੁਝਾਰ।